ਸਕੂਲ ਦੀ ਵਰਦੀ ਪਿੱਛੇ ਪੈ ਗਿਆ ਘਸਮਾਨ। ਦੇਖੋ ਪਟਿਆਲੇ ਦੇ ਵੱਡੇ ਸਕੂਲ ਦਾ ਇਹ ਹਾਲ, ਬੱਚਿਆਂ ਨੂੰ ਨਹੀਂ ਦੇਣ ਦਿੱਤਾ ਪੇਪਰ। ਗੁੱਸੇ ਦੇ ਵਿੱਚ ਆਏ ਮਾਪੇ ਪਹੁੰਚ ਗਏ ਸਕੂਲ, ਫਿਰ ਕਰ ਦਿੱਤਾ ਵੱਡਾ ਹੰਗਾਮਾ। ਤੁਸੀਂ ਵੀ ਦੇਖੋ ਇਹ ਵੱਡੀ ਖਬਰ, ਪਟਿਆਲੇ ਦੇ ਨਾਮੀ ਭੁਪਿੰਦਰਾ ਇੰਟਰਨੈਸ਼ਨਲ ਸਕੂਲ ਦੀ ਇਹ ਵੀਡੀਓ ਹੈ, ਜਿੱਥੇ ਉਸ ਸਮੇਂ ਰੌਲਾ ਪੈ ਜਾਂਦਾ ਹੈ ਜਦੋਂ ਸਕੂਲ ਮੈਨੇਜਮੈਂਟ ਦੇ ਵੱਲੋਂ ਪੇਪਰ ਨਹੀਂ ਦੇਣ ਦਿੱਤਾ ਬੱਚਿਆਂ ਨੂੰ, ਤਾਂ ਮਾਪੇ ਉਸ ਸਕੂਲ ਦੇ ਵਿੱਚ ਪਹੁੰਚਦੇ ਨੇ ਤੇ ਫਿਰ ਮਾਪਿਆਂ ਤੋਂ ਹੀ ਸੁਣੋ ਤੁਸੀਂ ਇਹ ਪੂਰੀ ਘਟਨਾ।
ਤੇਜਵੀਰ ਹੈ ਮੇਰਾ ਕਲਾਸ ਬੇਟਾ। ਨਹੀਂ, ਇਹ ਬੱਚੇ ਦਾ ਇੰਨਾ ਘਬਰਾ ਕੇ ਫੋਨ ਆਇਆ, "ਮੰਮਾ, ਫਟਾਫਟ ਨਾ ਡਰੈਸ ਭੇਜੋ।" ਪਹਿਲੇ ਤਾਂ ਮਾਈਂਡ ਵਿੱਚ ਇਹ ਥਾਟ ਆਂਦਾ ਹੈ ਕਿ ਪਤਾ ਨਹੀਂ ਬੱਚੇ ਨੂੰ ਤਾਂ ਨਹੀਂ ਕੁਝ ਹੋ ਗਿਆ। ਕਿਸੇ ਵੀ ਪੇਰੈਂਟਸ ਨੂੰ ਪੁੱਛ ਲਓ, ਹਰ ਇੱਕ ਦੇ ਮਾਈਂਡ 'ਚ ਇਹੀ ਥਾਟ ਆਏਗਾ ਕਿ ਸਾਡੇ ਬੱਚੇ ਨੂੰ ਤਾਂ ਨਹੀਂ ਕੁਝ ਹੋ ਗਿਆ, ਇੰਨਾ ਘਬਰਾ ਕੇ ਫੋਨ ਆਇਆ। ਫਿਰ ਉਸ ਤੋਂ ਬਾਅਦ ਇਹ ਜਿਹੜਾ ਜਿੱਥੇ ਮਾਰਨਿੰਗ ਅਸੈਂਬਲੀ ਹੁੰਦੀ ਹੈ, ਉੱਥੇ ਕਰਕੇ ਇਹਨਾਂ ਨੇ ਆਪਣਾ ਕੀਤਾ ਹੈ। ਬੱਚਿਆਂ ਨੂੰ ਧੁੱਪ 'ਚ ਖੜਾਤਾ, 1 ਘੰਟਾ ਕੋਈ ਮਾਇਨੇ ਨਹੀਂ ਰੱਖਦਾ ਇਹਨਾਂ ਲਈ। ਕਮਾਲ ਹੋ ਗਈ ਸਰ, ਇਸ ਤਰ੍ਹਾਂ ਨਹੀਂ ਹੁੰਦਾ। ਇਹਨਾਂ ਦੇ ਸਕੂਲ 'ਚ ਆਪਣੀ ਇੰਨੀ ਪ੍ਰੋਬਲਮਸ ਹੈ, ਅਸੀਂ ਤਾਂ ਕੋਈ ਕੁਐਸਚਨ ਰੇਜ਼ ਨਹੀਂ ਕੀਤਾ, ਹਮੇਸ਼ਾ ਕੋਆਪਰੇਸ਼ਨ ਦਿਖਾਈ ਹੈ।
ਸੱਤ ਬੱਚੇ ਮਰੇ, ਇਹਨਾਂ ਤੇ ਐਕਸ਼ਨ ਨਹੀਂ ਲਿੱਤਾ ਗਿਆ ਤਾਂ ਜਿਹੜੇ ਇਹਨਾਂ ਦੇ ਸਕੂਲ ਦੇ ਸਮਾਣਾ ਦੇ ਵਿੱਚ ਜਿਹੜਾ ਐਕਸੀਡੈਂਟ ਹੋਇਆ ਨਾ, ਜਿਹੜੇ ਉਹ ਸੱਤ ਬੱਚੇ ਵਿਚਾਰੇ ਮਰੇ ਆ, ਉਹ ਇਸ ਸਕੂਲ ਦੀ ਗਲਤੀ ਨਾਲ ਮਰੇ ਆ।
ਹਾਂ, ਇਹ ਤਾਂ ਹੀ ਹੁੰਦਾ।
ਇਹ ਸਕੂਲ ਤੇ ਐਕਸ਼ਨ ਹੋਇਆ ਨਹੀਂ, ਜਿਸ ਕਰਕੇ ਇਹ ਚੁੱਪ ਤਾਂ ਹੀ ਜ਼ਿਆਦਾ ਚੌੜੇ ਹੁੰਦੇ ਆ। ਮੈਂ ਆਪਣੀ ਬੇਟੀ ਨੂੰ ਰੋਜ਼ ਸਕੂਲ ਲੈਣ ਆਉਂਦੀ ਸੀਗੀ, ਜਿੱਥੇ ਮੈਂ ਖੜਦੀ ਸੀ ਉੱਥੇ ਪ੍ਰਿੰਸੀਪਲ ਮੈਮ ਖੜਦੇ ਸੀ, ਉੱਥੋਂ ਹੀ ਉਹ ਬੱਚਿਆਂ ਦੀ ਗੱਡੀ ਜਾਂਦੀ ਸੀ। ਉਸ ਟਾਈਮ ਪ੍ਰਿੰਸੀਪਲ ਮੈਡਮ ਨੇ ਗੱਡੀ ਰੋਕ ਕੇ ਕਿਉਂ ਨਹੀਂ ਕਿਹਾ ਵੀ ਦੇਵੀ, ਤੁਸੀਂ ਇੰਨੇ ਬੱਚੇ ਕਿਉਂ ਬਿਠਾਏ ਐ, ਤੁਸੀਂ ਮੈਨੂੰ ਆਪਣੀ ਗੱਡੀ ਦੇ ਸਾਰੇ ਸੇਫਟੀ ਸਾਰੀ ਚੈੱਕ ਕਰਵਾਓ।